ਇਹ ਰੌਲ ਮਾਜਰੇ ਦੇ ਮਾਸਟਰ ਦੀ ਸਕੋਰਪੀਓ ਕਾਰ ਆ ਤੇ ਅੱਗ ਓਵਰਹੀਟ ਹੋ ਗਈ ਗੱਡੀ ਤੇ ਫਾਟਕਾਂ ਤੇ, ਘਨੌਲੀ ਫਾਟਕਾਂ ਤੇ, ਠੀਕ ਹੈ ਜੀ। ਆਹ ਦੇਖੋ ਜੀ, ਸਕੋਰਪੀਓ ਨੂੰ ਲੱਗੀ ਅੱਗ। ਅੱਗ ਲੱਗਣ ਦਾ ਕਾਰਨ ਪਾਰਕਿੰਗ ਹੋ ਸਕਦਾ। ਸਕੋਰਪੀਓ ਨੂੰ ਅੱਗ ਲੱਗੀ ਘਨੌਲੀ ਦੇ ਫਾਟਕਾਂ ਤੇ, ਗੁਰੂ ਗੋਬਿੰਦ ਸਿੰਘ ਪਲਾਂਟ ਤੇ ਇਹ ਆ।
ਬਸ, ਬਸ, ਹੋ ਗਿਆ। ਥੱਲੇ ਮਾਰ ਦੋ।
ਥਰਮਲ ਪਲਾਂਟ ਤੇ ਇਹ ਆਪਣਾ ਜੀ PB 23F 020, ਇਹ ਰੌਲ ਮਾਜਰੇ ਦੇ ਮਾਸਟਰ ਦੀ ਸਕੋਰਪੀਓ ਕਾਰ ਆ ਤੇ ਅੱਗ ਓਵਰਹੀਟ ਹੋ ਗਈ ਗੱਡੀ ਤੇ ਫਾਟਕਾਂ ਤੇ, ਘਨੌਲੀ ਫਾਟਕਾਂ ਤੇ, ਠੀਕ ਹੈ ਜੀ।